ਲਗਾਤਾਰ ਉਹਨੂੰ ਇੰਨਾ ਕੁ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿ ਉਹ ਇਹਨਾਂ ਦੋ ਬੰਦਿਆਂ ਤੋਂ ਦੁਖੀ ਹੋ ਕੇ ਜਿਹੜਾ ਉਹਨੇ ਆਪਦੇ ਆਪ ਨੂੰ ਗੋਲੀ ਮਾਰ ਲਈ। ਅਸੀਂ ਲਗਾਤਾਰ ਮੰਗ ਕਰ ਰਹੇ ਹਾਂ ਕਿ ਫੌਜਾ ਸਰਾਰੀ ਤੇ ਉਹਦਾ PA ਜਿਹੜਾ ਉਹ ਜਸ਼ਨ ਬਾਵਾ ਦਾ ਕਾਤਲ ਆ। ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਲੋਕਾਂ ਨੂੰ ਕਹਿੰਦਾ ਹੁੰਦਾ ਸੀਗਾ ਕਿ ਤੁਹਾਡਾ ਗੱਲਬਾਤ ਰਾਹੀਂ ਮਸਲੇ ਹੱਲ ਕਰਾਂਗੇ, ਲੋਕਾਂ ਨੂੰ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ ਪਊਗੀ, ਤੇ ਤੁਸੀਂ ਦੇਖ ਹੀ ਚੁੱਕੇ ਹੋ। ਇਸ ਤੋਂ ਪਹਿਲਾਂ ਵੀ ਇੱਥੇ ਜਿਹੜੇ ਟੀਚਰ ਵਿਚਾਰੇ ਬੈਠੇ ਸੀਗੇ, ਉਹਨਾਂ ਨੂੰ ਵੀ ਸ਼ਾਇਦ ਜਿਹੜੀ ਇੱਕ ਮਿੱਠੀ ਗੋਲੀ ਦੇ ਕੇ ਇੱਥੋਂ ਤੋਰਿਆ ਗਿਆ, ਪਰ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ। ਤੇ ਸਰਕਾਰ ਜੇਕਰ ਲਗਾਤਾਰ ਵੋਟਾਂ ਦੇ ਵਿੱਚ ਮਗਨ ਹੋਈ ਆ, ਭਗਵੰਤ ਮਾਨ ਵੋਟਾਂ ਦੇ ਵਿੱਚ ਮਗਨ ਹੋਇਆ, ਬਿਜੀ ਹੋਇਆ ਬੈਠਾ, ਤੇ ਅਸੀਂ ਭਗਵੰਤ ਮਾਨ ਕੋਲੇ ਲੁਧਿਆਣੇ ਜਾ ਕੇ ਮਿਲ ਲੈਨੇ ਆ। ਤੇ ਹਰਾਮਜ਼ਾਦਗੀ ਇਹਨਾਂ ਨੇ ਇਹ ਕੀਤੀ ਕਿ ਫਿਰੋਜ਼ਪੁਰ 7 ਨੰਬਰ ਚੁੰਗੀ ਤੇ ਜਿਹੜਾ ਜਸ਼ਨ ਬਾਵਾ ਦਾ ਪਰਿਵਾਰ ਸੀਗਾ, ਉਹਦੇ ਮਾਤਾ ਪਿਤਾ ਸੀ, ਸਾਰਿਆਂ ਨੂੰ ਉੱਥੇ ਬੱਸ ਨੂੰ ਰੋਕ ਕੇ ਘੰਟਿਆਂ ਬੱਧੀ ਜਿਹੜਾ ਖੱਜਲ ਕੀਤਾ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਧੜਾ ਧੜ ਵੋਟਾਂ ਪਾ ਕੇ ਇਹਨਾਂ ਨੇ 92 ਜਿਤਾਤੇ, ਪਰ ਇਹ ਪੰਜਾਬ ਦੇ ਲੋਕਾਂ ਦੇ ਹੀ ਕਾਤਲ ਬਣ ਚੁੱਕੀ ਹੈ ਪਾਰਟੀ। ਜਿਹੜੀ ਕਹਿੰਦੇ ਸੀ ਅਸੀਂ ਆਮ ਆਦਮੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ, ਇਹ ਅਸਲ ਦੇ ਵਿੱਚ ਕਾਤਲਾਂ ਦੀ ਪਾਰਟੀ ਆ। ਲੋਕਾਂ ਦੇ ਧੀਆਂ ਪੁੱਤਾਂ ਦੇ ਲਗਾਤਾਰ ਕਤਲ ਕੀਤੇ ਜਾ ਰਹੇ ਆ। ਜਿਹੜਾ ਗੋਨੇ ਵਾਲੇ ਦਾ ਨੌਜਵਾਨ ਨਰਿੰਦਰਦੀਪ ਸਿੰਘ, ਉਹਨੂੰ ਸੀਆਈਏ ਸਟਾਫ ਬਠਿੰਡਾ ਚੱਕਦਾ ਬਿਨਾਂ ਵਜ੍ਹਾ, ਚੱਕ ਕੇ ਉਹਨੂੰ ਕੋਹ ਕੋਹ ਕੇ ਕਤਲ ਕਰ ਦਿੱਤਾ ਜਾਂਦਾ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ।
ਪਰ fauja singh srari ਤਾਂ ਇਹ ਕਹਿੰਦੇ ਆ ਕਿ ਜਸ਼ਨ ਬਾਵਾ ਮੇਰੇ ਪੁੱਤਾਂ ਵਰਗਾ ਸੀ, ਮੈਂ ਕਿਉਂ ਮਰਵਾਊਂ ਉਹਨੂੰ?
ਜਿਵੇਂ ਆਂਦੇ ਨੇ ਨਾ, ਹਾਥੀ ਦੇ ਖਾਣ ਵਾਲੇ ਦੰਦ ਹੋਰ ਤੇ ਦਿਖਾਉਣ ਵਾਲੇ ਹੋਰ। ਫੌਜਾ ਸਰਾਰੀ ਨੇ ਲਗਭਗ 50 ਕਰੋੜ ਤੋਂ ਉੱਪਰ ਰੁਪਈਆ ਜਿਹੜਾ ਉਹ ਸਰਪੰਚੀਆਂ ਦੇ ਨਾਂ ਤੇ ਲੋਕਾਂ ਤੋਂ ਠੱਗਿਆ। ਬਾਜੋ ਇਹਨਾਂ ਕਾਤਲਾਂ ਤੋਂ, ਬਾਜੋ ਇਸ ਕਾਤਲ ਪਾਰਟੀ ਤੋਂ, ਬਾਜੋ। ਆਮ ਆਦਮੀ ਪਾਰਟੀ ਨਹੀਂ ਇਹ ਲੋਕਾਂ ਦੇ ਧੀਆਂ ਪੁੱਤਾਂ ਦੀ ਕਾਤਲ ਪਾਰਟੀ ਆ। ਆ ਬੋਰਡ ਲੱਗੇ ਨੇ, ਆਂਦੇ ਨਾ ਗੁੱਸਾ ਨਾ ਹੰਕਾਰ, ਕੰਮ ਹੋਵੇਗਾ ਲਗਾਤਾਰ। ਅਸਲ ਦੇ ਵਿੱਚ ਕੀ ਆ ਕਿ ਨਾ ਗੁੱਸਾ ਨਾ ਹੰਕਾਰ, ਕਤਲ ਹੋਣਗੇ ਲਗਾਤਾਰ।
ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋ ਜਾਂਦਾ, ਦੀਪ ਸਿੱਧੂ ਦਾ ਕਤਲ ਹੋ ਜਾਂਦਾ, ਹੋਰ ਪਤਾ ਨਹੀਂ 3 ਸਾਲਾਂ ਦੇ ਵਿੱਚ ਕਿੰਨੇ ਕੁ ਬੇਕਸੂਰ ਆ ਜੋ ਆਪਣੀਆਂ ਜਾਨਾਂ ਗਵਾ ਚੁੱਕਿਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੁਸੀਂ ਕਿਵੇਂ ਕਹਿ ਰਹੇ ਹੋ ਕਿ ਇਨਸਾਫ ਦਿਓ?
ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਧੀਆਂ ਪੁੱਤਾਂ ਦੀ ਕਾਤਲ ਪਾਰਟੀ ਆ।
ਹਲਕਾ guru harsahai ਦੇ ਪਿੰਡ ਤਰਿੰਡੇ ਦੇ ਇੱਕ ਨੌਜਵਾਨ ਸਰਪੰਚ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਿੱਤੀ ਜਾਂਦੀ ਆ ਤੇ ਇਲਜ਼ਾਮ ਨੇ ਜੋ ਆਪ ਦੇ ਵਿਧਾਇਕ fauja singh sarari ਦੇ ਉੱਪਰ ਲੱਗਦੇ ਨੇ। ਕਿਹਾ ਜਾ ਰਿਹਾ ਕਿ ਬੇਸ਼ੱਕ ਸਰਪੰਚ ਖੁਦ ਨੂੰ ਆਪ ਗੋਲੀ ਮਾਰਦੇ ਨੇ, ਪਰ ਉਹਨਾਂ ਨੂੰ ਜੋ ਆਪ ਦੇ ਵਿਧਾਇਕ fauja singh sarari ਨੇ ਉਹਨਾਂ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉਹਨਾਂ ਦੇ ਕੋਲੋਂ ਪੈਸੇ ਦੀ ਮੰਗ ਆ ਜੋ ਕੀਤੀ ਜਾ ਰਹੀ ਸੀ ਤੇ ਨਾਲ ਹੀ ਉਹਨਾਂ ਦੇ ਜੋ PA ਨੇ ਉਹਨਾਂ ਦੇ ਉੱਪਰ ਵੀ ਕਥਿਤ ਇਲਜ਼ਾਮ ਨੇ ਜੋ ਲੱਗਦੇ ਨੇ। ਤਾਂ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਅੱਜ ਇਨਸਾਫ ਦੇ ਲਈ ਲੋਕ ਆ ਜੋ ਲੁਧਿਆਣਾ ਪੱਛਮੀ ਦੇ ਵਿੱਚ ਪਹੁੰਚੇ ਨੇ। ਯੁੱਧ ਕਾਤਲਾਂ ਵਿਰੁੱਧ ਆ ਜੋ ਸ਼ੁਰੂ ਕੀਤਾ ਗਿਆ। ਤਾਂ ਇੱਥੇ ਕੁਝ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਲੱਗਦਾ ਇਹ ਜੋ ਪੂਰੀ ਘਟਨਾ ਵਾਪਰੀ ਹੈ, ਇਸ ਦੇ ਪਿੱਛੇ ਅਸਲ ਕਾਤਲ ਕੌਣ ਆ?
ਅਸਲ ਕਾਤਲ ਆਮ ਆਦਮੀ ਪਾਰਟੀ ਦੇ MLA ਆ ਹਲਕਾ ਗੁਰੂ ਹਰਸਹਾਏ ਤੋਂ ਫੌਜਾ ਸਿੰਘ ਸਰਾਰੀ ਤੇ ਉਹਦਾ PA ਜਿਹੜਾ ਬਚਿੱਤਰ ਲਾਡੀ, ਉਹ ਲਗਾਤਾਰ ਜਸ਼ਨ ਬਾਵਾ ਨੂੰ ਜਿਹੜੇ ਉਹ ਧਮਕਾ ਰਹੇ ਸੀ, ਲਗਾਤਾਰ ਉਹਨੂੰ ਹਰਾਸ ਕਰ ਰਹੇ ਸੀ, ਲਗਾਤਾਰ ਉਹ ਤੋਂ ਪੈਸਿਆਂ ਦੀ ਮੰਗ ਕਰ ਰਹੇ ਸੀ। ਉਹਨੂੰ ਸਰਪੰਚੀ ਦੇਣ ਲਈ ਜਿਹੜਾ 15 ਲੱਖ ਦੇ ਕਰੀਬ ਜਿਹੜਾ ਰੁਪਈਆ ਉਹਦੇ ਤੋਂ ਲੁੱਟਿਆ ਜਾ ਚੁੱਕਿਆ ਸੀਗਾ। ਉਸ ਤੋਂ ਬਾਅਦ ਫੇਰ ਵੀ ਉਹਨੂੰ ਲਗਾਤਾਰ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ ਜਸ਼ਨ ਬਾਵਾ ਤੋਂ। ਉਹਨੂੰ ਕਿਹਾ ਜਾ ਰਿਹਾ ਸੀ ਕਿ ਜੇਕਰ ਤੂੰ ਹੋਰ ਪੈਸੇ ਨਾ ਦਿੱਤੇ, ਅਸੀਂ ਇੱਥੇ ਪਿੰਡ ਦੇ ਵਿੱਚ ਪ੍ਰਬੰਧਕ ਲਾਵਾਂਗੇ, ਤੈਨੂੰ ਕੰਮ ਨਹੀਂ ਚਲਾਉਣ ਦੇਣਾ, ਪ੍ਰਬੰਧਕ ਕੰਮ ਚਲਾਊਗਾ। ਤੇ ਸੈਕਟਰੀ ਜਿਹੜੇ ਕਾਰਵਾਈ ਤੇ ਆਪ ਜਿਹੜੇ ਸਾਈਨ ਕਰਦਾ ਸੀ ਸਰਪੰਚ ਦੇ, ਲਗਾਤਾਰ ਉਹਨੂੰ ਇੰਨਾ ਕੁ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿ ਉਹ ਇਹਨਾਂ ਦੋ ਬੰਦਿਆਂ ਤੋਂ ਦੁਖੀ ਹੋ ਕੇ ਜਿਹੜਾ ਉਹਨੇ ਆਪਦੇ ਆਪ ਨੂੰ ਗੋਲੀ ਮਾਰ ਲਈ। ਅਸੀਂ ਲਗਾਤਾਰ ਮੰਗ ਕਰ ਰਹੇ ਹਾਂ ਕਿ ਫੌਜਾ ਸਰਾਰੀ ਤੇ ਉਹਦਾ PA ਜਿਹੜਾ ਉਹ ਜਸ਼ਨ ਬਾਵਾ ਦਾ ਕਾਤਲ ਆ। ਉਹਨਾਂ ਨੇ ਟੇਢੇ ਢੰਗ ਨਾਲ ਜਸ਼ਨ ਬਾਵਾ ਨੂੰ ਕਤਲ ਕੀਤਾ। ਸਰਕਾਰ ਉਹਦੇ ਤੇ ਤੁਰੰਤ ਜਿਹੜਾ ਪਰਚਾ ਦਰਜ ਕਰੇ ਫੌਜਾ ਸਰਾਰੀ ਤੇ ਤੇ ਉਹਦੇ PA ਤੇ, ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਸਿੱਟੇ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ। ਅੱਜ ਅਸੀਂ ਲੁਧਿਆਣੇ ਦੇ ਵਿੱਚ ਵੀ ਇਸ ਕਰਕੇ ਆਏ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਲੋਕਾਂ ਨੂੰ ਕਹਿੰਦਾ ਹੁੰਦਾ ਸੀਗਾ ਕਿ ਤੁਹਾਡਾ ਗੱਲਬਾਤ ਰਾਹੀਂ ਮਸਲੇ ਹੱਲ ਕਰਾਂਗੇ, ਲੋਕਾਂ ਨੂੰ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ ਪਊਗੀ, ਤੇ ਤੁਸੀਂ ਦੇਖ ਹੀ ਚੁੱਕੇ ਹੋ। ਇਸ ਤੋਂ ਪਹਿਲਾਂ ਵੀ ਇੱਥੇ ਜਿਹੜੇ ਟੀਚਰ ਵਿਚਾਰੇ ਬੈਠੇ ਸੀਗੇ, ਉਹਨਾਂ ਨੂੰ ਵੀ ਸ਼ਾਇਦ ਜਿਹੜੀ ਇੱਕ ਮਿੱਠੀ ਗੋਲੀ ਦੇ ਕੇ ਇੱਥੋਂ ਤੋਰਿਆ ਗਿਆ, ਪਰ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ, ਕੋਈ ਉਹਨਾਂ ਦਾ ਗੱਲਬਾਤ ਰਾਹੀਂ ਮਸਲਾ ਹੱਲ ਨਹੀਂ ਕੀਤਾ। ਜੇ ਅੱਜ ਲੋਕ ਪੰਜਾਬ ਦੇ ਵਿੱਚੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰੂ ਹਰਸਹਾਏ ਇਲਾਕੇ ਦੇ ਤਰੇਡੇ ਪਿੰਡ ਤੋਂ, ਜਸ਼ਨ ਬਾਵਾ ਦੇ ਪਿੰਡ ਤੋਂ ਉਹਦਾ ਮਾਂ ਪਿਓ ਤੇ ਹੋਰ ਭੈਣ ਭਰਾ ਜਿਹੜੇ ਇੱਥੇ ਕੈਂਡਲ ਮਾਰਚ ਕਰਨ ਵਾਸਤੇ ਲੁਧਿਆਣੇ ਦੇ ਵਿੱਚ ਪਹੁੰਚ ਰਹੇ ਸੀ ਵੀ ਜੇਕਰ ਸਰਕਾਰ ਕੋਲੇ ਸਮਾਂ ਹੈ ਨਹੀਂ ਸਾਡੀ ਗੱਲ ਸੁਣਨ ਦਾ, ਤੇ ਸਰਕਾਰ ਜੇਕਰ ਲਗਾਤਾਰ ਵੋਟਾਂ ਦੇ ਵਿੱਚ ਮਗਨ ਹੋਈ ਆ, ਭਗਵੰਤ ਮਾਨ ਵੋਟਾਂ ਦੇ ਵਿੱਚ ਮਗਨ ਹੋਇਆ, ਬਿਜੀ ਹੋਇਆ ਬੈਠਾ, ਤੇ ਅਸੀਂ ਭਗਵੰਤ ਮਾਨ ਕੋਲੇ ਲੁਧਿਆਣੇ ਜਾ ਕੇ ਮਿਲ ਲੈਂਦੇ ਆ, ਅਸੀਂ ਸਰਕਾਰ ਦੇ ਲੀਡਰਾਂ ਨੂੰ ਮਿਲ ਲੈਂਦੇ ਆ। ਤੇ ਹਰਾਮਜ਼ਾਦਗੀ ਇਹਨਾਂ ਨੇ ਇਹ ਕੀਤੀ ਕਿ ਫਿਰੋਜ਼ਪੁਰ 7 ਨੰਬਰ ਚੁੰਗੀ ਤੇ ਜਿਹੜਾ ਜਸ਼ਨ ਬਾਵਾ ਦਾ ਪਰਿਵਾਰ ਸੀਗਾ, ਉਹਦੇ ਮਾਤਾ ਪਿਤਾ ਸੀ, ਸਾਰਿਆਂ ਨੂੰ ਉੱਥੇ ਬੱਸ ਨੂੰ ਰੋਕ ਕੇ ਘੰਟਿਆਂ ਬੱਧੀ ਜਿਹੜਾ ਖੱਜਲ ਕੀਤਾ। ਜਦੋਂ ਜਸ਼ਨ ਬਾਵਾ ਕਤਲ ਕਾਂਡ ਵਿਰੁੱਧ ਜਿਹੜੀ ਐਕਸ਼ਨ ਕਮੇਟੀ ਬਣੀ ਆ, ਉਹਦੇ ਆਗੂਆਂ ਨੇ ਪੁਲਿਸ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਜੇਕਰ ਸਾਡੇ ਸਾਥੀਆਂ ਨੂੰ ਤੁਰੰਤ ਇੱਥੋਂ ਨਾ ਜਾਣ ਦਿੱਤਾ ਤੇ ਫਿਰੋਜ਼ਪੁਰ ਦੇ ਵਿੱਚ ਵੀ ਧਰਨਾ ਲੱਗੂਗਾ। ਤੇ ਜਿਹੜਾ ਤੁਸੀਂ ਲੁਧਿਆਣੇ ਦੇ ਵਿੱਚ MLA ਠੱਲਿਆ, ਉਹਦੇ ਦਫ਼ਤਰ ਜਿਹੜਾ ਤੁਸੀਂ ਬਣਾਇਆ, ਉਹਦੇ ਅੱਗੇ ਵੀ ਲਗਾਤਾਰ ਜਿਹੜਾ ਦਫ਼ਤਰ ਅੱਗੇ ਧਰਨਾ ਚੱਲੂਗਾ। ਤੇ ਉਸ ਤੋਂ ਬਾਅਦ ਜਿਹੜਾ ਸਾਥੀਆਂ ਨੂੰ ਇੱਥੋਂ ਜਿਹੜਾ ਫਿਰੋਜ਼ਪੁਰ ਦੇ ਵਿੱਚੋਂ ਤੋਰਿਆ ਗਿਆ। ਤੇ ਅੱਜ ਅਸੀਂ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਵਾਸਤੇ ਆਏ ਆ ਕਿ ਭਰਾਓ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਧੜਾ ਧੜ ਵੋਟਾਂ ਪਾ ਕੇ ਇਹਨਾਂ ਦੇ 92 ਜਿਤਾਤੇ, ਪਰ ਇਹ ਪੰਜਾਬ ਦੇ ਲੋਕਾਂ ਦੇ ਹੀ ਕਾਤਲ ਬਣ ਚੁੱਕੀ ਹੈ ਪਾਰਟੀ ਜਿਹੜੀ ਕਹਿੰਦੇ ਸੀ ਅਸੀਂ ਆਮ ਆਦਮੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ। ਇਹ ਅਸਲ ਦੇ ਵਿੱਚ ਕਾਤਲਾਂ ਦੀ ਪਾਰਟੀ ਆ। ਲੋਕਾਂ ਦੇ ਧੀਆਂ ਪੁੱਤਾਂ ਦੇ ਲਗਾਤਾਰ ਕਤਲ ਕੀਤੇ ਜਾ ਰਹੇ ਆ। ਜਸ਼ਨ ਬਾਵਾ ਦਾ ਕਤਲ ਕਰਵਾ ਦਿੱਤਾ ਗਿਆ। ਇਸੇ ਤਰ੍ਹਾਂ ਹੀ ਜਿਹੜਾ ਗੋਨਿਆਣੇ ਦਾ ਨੌਜਵਾਨ, ਠੀਕ ਆ, ਨਰਿੰਦਰਦੀਪ ਸਿੰਘ, ਉਹਨੂੰ ਸੀਆਈ ਸਟਾਫ ਬਠਿੰਡਾ ਚੱਕਦਾ, ਬਿਨਾਂ ਵਜ੍ਹਾ ਚੱਕ ਕੇ ਉਹਨੂੰ ਕੋਹ ਕੋਹ ਕੇ ਕਤਲ ਕਰ ਦਿੱਤਾ ਜਾਂਦਾ। ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ।
ਪਰ ਫੌਜਾ ਸਿੰਘ ਸਰਾਰੀ ਤਾਂ ਇਹ ਕਹਿੰਦੇ ਆ ਕਿ ਜਸ਼ਨ ਬਾਵਾ ਮੇਰੇ ਪੁੱਤਾਂ ਵਰਗਾ ਸੀ, ਮੈਂ ਕਿਉਂ ਮਰਵਾਊਂ ਉਹਨੂੰ?
ਦੇਖੋ, ਫੌਜਾ ਸਰਾਰੀ ਜਿਵੇਂ ਆਂਦੇ ਨੇ ਨਾ, ਹਾਥੀ ਦੇ ਖਾਣ ਵਾਲੇ ਦੰਦ ਹੋਰ ਤੇ ਦਿਖਾਉਣ ਵਾਲੇ ਹੋਰ। ਫੌਜਾ ਸਰਾਰੀ ਤਾਂ ਇੱਕ ਚੈਨਲ ਤੇ ਕਹਿ ਰਿਹਾ ਸੀਗਾ ਕਿ ਮੈਂ ਤਾਂ ਹਜੇ ਆਪਦਾ ਘਰ ਨਹੀਂ ਬਣਾ ਸਕਿਆ, ਤੇ ਕੱਲ ਇੱਕ ਸਾਡੇ ਸਾਥੀ ਨੇ 20 ਕਰੋੜ ਦੀ ਜਿਹੜੀ ਉਹਦੀ ਜਾਇਦਾਦ ਜਿਹੜੀ ਉਹਨੇ ਇਹਨਾਂ ਦਿਨਾਂ ਦੇ ਵਿੱਚ MLA ਬਣਨ ਤੋਂ ਬਾਅਦ ਬਣਾਈ ਆ, ਉਹ ਲੋਕਾਂ ਦੇ ਸਾਹਮਣੇ ਨਸ਼ਰ ਕੀਤੀ ਆ। ਫੌਜਾ ਸਰਾਰੀ ਨੇ ਲਗਭਗ 50 ਕਰੋੜ ਤੋਂ ਉੱਪਰ ਰੁਪਈਆ ਜਿਹੜਾ ਉਹ ਸਰਪੰਚੀਆਂ ਦੇ ਨਾਂ ਤੇ ਲੋਕਾਂ ਤੋਂ ਠੱਗਿਆ ਤੇ ਹਾਲੇ ਤੱਕ ਵੀ ਲੋਕਾਂ ਨੂੰ ਠੱਗਿਆ ਜਾ ਰਿਹਾ। ਬਹੁਤ ਸਾਰੇ ਪਿੰਡਾਂ ਦੇ ਵਿੱਚ, ਇਕੱਲੇ ਜਸ਼ਨ ਬਾਵੇ ਦੇ ਪਿੰਡ 'ਚ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਹਾਡੇ ਪਿੰਡਾਂ ਦੇ ਵਿੱਚ ਪ੍ਰਬੰਧਕ ਲਾ ਦਾਂਗੇ, ਨਹੀਂ ਤੇ ਤੁਸੀਂ ਸਾਡੀਆਂ ਪਾਰਟੀਆਂ 'ਚ ਸ਼ਾਮਲ ਹੋ ਜਾਓ। ਉਹ ਧੜਾ ਧੜ ਲੋਕ ਪਾਰਟੀ 'ਚ ਵੀ ਡਰਦੇ ਸ਼ਾਮਲ ਹੋ ਰਹੇ ਆ। ਤੇ ਪਰ ਇੱਥੇ ਕੀ ਹੁੰਦਾ ਕਿ ਜਸ਼ਨ ਬਾਵਾ ਤਾਂ ਇਹਨਾਂ ਦੀ ਪਾਰਟੀ ਦਾ ਹੀ ਬੰਦਾ ਸੀ। ਜਸ਼ਨ ਬਾਵਾ ਨੇ ਤਾਂ ਇਹਨਾਂ ਦੀ ਪਾਰਟੀ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਇੱਕ ਕੀਤਾ ਸੀ, ਪਰ ਉਹਦੇ ਤੋਂ ਵੀ ਪੈਸੇ ਠੱਗੇ ਗਏ। ਪੈਸਿਆਂ ਦੇ ਨਾਲ ਨਾਲ ਉਹਦੀ ਜਾਨ ਦੇ ਦੁਸ਼ਮਣ ਬਣੇ ਹੋਏ ਸੀਗੇ। ਆਖਰ ਨੂੰ ਉਹਦੀ ਜਾਨ ਲੈ ਕੇ ਰਹੇ ਫੌਜਾ ਸਰਾਰੀ ਤੇ ਉਹਦੇ ਜਿਹੜੇ PA। ਪਰ ਹੁਣ ਅਸੀਂ ਭਗਵੰਤ ਮਾਨ ਤੋਂ ਇਹ ਮੰਗ ਕਰਦੇ ਆ ਕਿ ਤੁਰੰਤ ਇਹਨਾਂ ਦੋਸ਼ੀਆਂ ਦੇ ਉੱਪਰ ਪਰਚਾ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਤੇ ਲੁਧਿਆਣਾ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਦੇਖਿਓ, ਬਾਜੋ ਇਹਨਾਂ ਕਾਤਲਾਂ ਤੋਂ, ਬਾਜੋ ਇਸ ਕਾਤਲ ਪਾਰਟੀ ਤੋਂ, ਬਾਜੋ। ਆਮ ਆਦਮੀ ਪਾਰਟੀ ਨਹੀਂ ਇਹ ਲੋਕਾਂ ਦੇ ਧੀਆਂ ਪੁੱਤਾਂ ਦੀ ਕਾਤਲ ਪਾਰਟੀ ਆ। ਵੇਖਿਆ ਜੇ ਕਿਤੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਨਾ ਲਿਆ ਜੇ, ਇਹਨਾਂ ਦੇ ਮੂੰਹ ਨੂੰ ਤੁਹਾਡੇ ਧੀਆਂ ਪੁੱਤਾਂ ਦਾ ਖੂਨ ਲੱਗ ਚੁੱਕਾ। ਜੇ ਚਾਹੁੰਦੇ ਹੋ ਕਿ ਲੁਧਿਆਣੇ ਦਾ ਕੋਈ ਨੌਜਵਾਨ ਇਸ ਜਸ਼ਨ ਬਾਵਾ ਵਾਂਗ ਆਪਦੀ ਜਾਨ ਨਾ ਦੇਵੇ, ਇਸ ਜਸ਼ਨ ਬਾਵਾ ਵਾਂਗ ਇਸ ਦੁਨੀਆ ਤੋਂ ਨਾ ਜਾਵੇ, ਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਜਿਹੜੇ ਪੀਪੇ ਆ ਉਹ ਖਾਲੀ ਰੱਖਿਆ ਜੇ, ਇਹਨਾਂ ਨੂੰ ਵੋਟਾਂ ਨਾ ਪਾਇਆ ਜੇ, ਇਹਨਾਂ ਦੀ ਜ਼ਮਾਨਤ ਜ਼ਬਤ ਕਰਿਆ ਜੇ, ਕਿਉਂਕਿ ਕਾਤਲ ਲੋਕ ਨੇ, ਲਗਾਤਾਰ ਲੋਕਾਂ ਦੇ ਧੀਆਂ ਪੁੱਤਾਂ ਦੇ ਕਤਲ ਕਰਦੇ ਨੇ ਤੇ ਫਿਰ ਉਹਨਾਂ ਨੂੰ ਇਨਸਾਫ ਵੀ ਨਹੀਂ ਦਿੱਤਾ ਜਾਂਦਾ। ਜੇ ਲੋਕ ਇਨਸਾਫ ਦੀ ਗੱਲ ਕਰਦੇ ਆ ਤੇ ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਂਦਾ। ਅੱਜ ਲੋਕਾਂ ਨੂੰ ਅਪੀਲ ਕਰਨ ਆਏ ਆ ਲੁਧਿਆਣੇ ਦੇ ਵਿੱਚ ਕਿ ਬਾਜੋ ਲੁਧਿਆਣੇ ਵਾਲਿਓ, ਇਹ ਕਾਤਲ ਪਾਰਟੀ ਤੋਂ ਬਾਜੋ।
ਫੌਜੇ ਸਰਾਰੀ ਵਰਗੇ ਇਸ ਪਾਰਟੀ ਦੇ ਵਿੱਚ ਕਾਤਲ ਨੇ, ਤੇ ਜਿਹੜੇ ਤੁਹਾਨੂੰ ਅੱਜ ਇਹ ਝੂਠੇ ਵਾਅਦੇ ਕਰ ਰਹੇ ਨੇ ਕਿ ਅਸੀਂ ਲੋਕਾਂ ਦੇ ਹੱਲ ਕਰਾਂਗੇ। ਆ ਬੋਰਡ ਲੱਗੇ ਨੇ, ਆਂਦੇ ਨਾ ਗੁੱਸਾ ਨਾ ਹੰਕਾਰ, ਕੰਮ ਹੋਵੇਗਾ ਲਗਾਤਾਰ। ਅਸਲ ਦੇ ਵਿੱਚ ਕੀ ਆ ਕਿ ਨਾ ਗੁੱਸਾ ਨਾ ਹੰਕਾਰ, ਕਤਲ ਹੋਣਗੇ ਲਗਾਤਾਰ। ਇਹਨਾਂ ਨੂੰ ਨਾਰਾ ਤਾਂ ਇਹ ਦੇਣਾ ਚਾਹੀਦਾ ਸੀ।
ਇਨਸਾਫ ਦੀ ਅੱਜ ਤੁਸੀਂ ਮੰਗ ਕਰ ਰਹੇ ਹੋ, ਉਸ ਤੋਂ ਪਹਿਲਾਂ ਵੀ ਕਈ ਕਤਲ ਹੋਇਆ। ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋ ਜਾਂਦਾ, ਦੀਪ ਸਿੱਧੂ ਦਾ ਕਤਲ ਹੋ ਜਾਂਦਾ, ਹੋਰ ਪਤਾ ਨਹੀਂ 3 ਸਾਲਾਂ ਦੇ ਵਿੱਚ ਕਿੰਨੇ ਕੁ ਬੇਕਸੂਰ ਆ ਜੋ ਆਪਣੀਆਂ ਜਾਨਾਂ ਗਵਾ ਚੁੱਕਿਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੁਸੀਂ ਕਿਵੇਂ ਕਹਿ ਰਹੇ ਹੋ ਕਿ ਇਨਸਾਫ ਦਿਓ?
ਦੇਖੋ ਜੀ, ਅਸੀਂ ਇਹ ਹੀ ਅਪੀਲ ਲੈ ਕੇ ਲੋਕਾਂ ਕੋਲੇ ਆਏ, ਲੁਧਿਆਣੇ ਦੇ ਲੋਕਾਂ ਕੋਲੋਂ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਧੀਆਂ ਪੁੱਤਾਂ ਦੀ ਕਾਤਲ ਪਾਰਟੀ ਆ। ਲਗਾਤਾਰ ਸਾਡੇ ਨੌਜਵਾਨਾਂ ਦੇ ਕਤਲ ਹੋ ਰਹੇ ਆ। ਵੇਖਿਆ ਜੇ ਕਿਤੇ ਇਹਨਾਂ ਨੂੰ ਜਿਤਾ ਕੇ ਤੇ ਜਿਹੜੇ ਸਾਡੇ ਰਹਿੰਦੇ ਵੀ ਨੌਜਵਾਨਾਂ ਲੋਕਾਂ ਦੀ ਆਵਾਜ਼ ਉਠਾਉਣ ਵਾਲੇ, ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਇਹਨਾਂ ਦੀਆਂ ਗੋਲੀਆਂ ਦੇ ਨਿਸ਼ਾਨੇ ਨਾ ਬਣਨ, ਉਹ ਵੀ ਇਹਨਾਂ ਦੇ ਬੁੱਚੜ ਪੁਲਿਸ ਵਾਲਿਆਂ ਦੇ ਜਿਹੜੇ ਧੱਕੇ ਚੜ੍ਹ ਕੇ ਉਹਨਾਂ ਦੇ ਹੱਥੋਂ ਮੌਤ ਦੇ ਜਿਹੜੇ ਉਹ ਰਾਹ ਨਾ ਪੈ ਜਾਣ। ਇਸ ਕਰਕੇ ਕਿ ਤੁਸੀਂ ਬਚੋ ਆਮ ਆਦਮੀ ਪਾਰਟੀ ਤੋਂ, ਇਹ ਲੋਕਾਂ ਦੇ ਧੀਆਂ ਪੁੱਤਾਂ ਦੇ ਕਤਲ ਕਰਨ ਲੱਗੀ ਹੋਈ ਆ। ਲਗਾਤਾਰ ਨੌਜਵਾਨਾਂ ਦੇ ਕਤਲ ਕੀਤੇ ਜਾ ਰਹੇ ਆ। ਜੇ ਤੁਸੀਂ ਚਾਹੁੰਦੇ ਲੁਧਿਆਣੇ ਦੇ ਨੌਜਵਾਨ ਬਚੇ ਰਹਿਣ ਤੇ ਆਮ ਆਦਮੀ ਪਾਰਟੀ ਨੂੰ ਮੂੰਹ ਨਾ ਲਾਇਓ।
ਤਾਂ ਸ਼ਾਇਦ ਇਸ ਨੌਜਵਾਨ ਦਾ ਇਹੀ ਕਸੂਰ ਸੀ ਕਿ ਇਹਨੇ ਪਾਰਟੀ ਦੇ ਲਈ ਕੰਮ ਕੀਤਾ, ਪਾਰਟੀ ਨੂੰ ਕਾਮਯਾਬ ਕੀਤਾ। ਇੱਕ ਨੌਜਵਾਨ ਸਰਪੰਚ ਸੀ ਜੋ ਇੰਨਾ ਕੁ ਟੌਰਚਰ ਆਪ ਦੇ MLA ਦੇ ਵੱਲੋਂ ਕੀਤਾ ਗਿਆ ਕਿ ਉਹ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਆ ਜੋ ਕਰ ਲੈਂਦਾ। ਤਾਂ ਇਹ ਇਲਜ਼ਾਮ ਨੇ ਜੋ ਪੂਰੇ ਲੱਗ ਰਹੇ ਨੇ, ਪਰ ਹੁਣ ਤੱਕ ਆ ਜੋ ਕੋਈ ਵੀ ਕਾਰਵਾਈ ਆ ਜੋ ਨਹੀਂ ਹੋ ਰਹੀ। ਯੁੱਧ ਕਾਤਲਾਂ ਵਿਰੁੱਧ ਆ ਜੋ ਸ਼ੁਰੂ ਕੀਤਾ ਗਿਆ, ਜਸ਼ਨ ਬਾਵਾ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਲੁਧਿਆਣਾ ਦੇ ਵਿੱਚ ਕੈਂਡਲ ਮਾਰਚ ਆ ਜੋ ਕੱਢਿਆ ਜਾ ਰਿਹਾ, ਪਰ ਲਗਾਤਾਰ ਇਸ ਤੋਂ ਪਹਿਲਾਂ ਵੀ ਕਈ ਕਤਲ ਹੋ ਚੁੱਕੇ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਉਹਨਾਂ ਦਾ ਕਤਲ ਹੋ ਜਾਂਦਾ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋ ਜਾਂਦਾ, ਦੀਪ ਸਿੱਧੂ ਦਾ ਕਤਲ ਹੋ ਜਾਂਦਾ, ਅਕਾਲੀ ਦਲ ਦੇ ਇੱਕ ਸਾਬਕਾ ਮੌਜੂਦਾ ਕਾਉਂਸਲਰ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕੀਤਾ ਜਾਂਦਾ, ਪਰਮਿੰਦਰ ਸਿੰਘ ਜੋ ਕਿ ਸੀਆਈ ਸਟਾਫ ਦੇ ਧੱਕੇ ਚੜ੍ਹ ਕੇ ਮਾਰੇ ਜਾਂਦੇ ਆ, ਉਹਨਾਂ ਦਾ ਕਤਲ ਹੋ ਜਾਂਦਾ। ਪਰ ਹੁਣ ਤੱਕ ਇਨਸਾਫ ਆ ਜੋ ਇਸ ਸਰਕਾਰ ਦੇ ਵਿੱਚ ਕਿਸੇ ਨੂੰ ਵੀ ਮਿਲਦਾ ਨਹੀਂ ਦਿਖਾਈ ਦੇ ਰਿਹਾ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੋਕ ਇੱਥੋਂ ਤੱਕ ਕਹਿਣ ਲੱਗੇ ਕਿ ਇਹ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਕਹਿ ਰਹੀ ਸੀ ਕਿ ਆਮ ਲੋਕਾਂ ਦੀ ਸਰਕਾਰ ਆ, ਇਹ ਹੁਣ ਆਮ ਲੋਕਾਂ ਦੀ ਸਰਕਾਰ ਨਹੀਂ ਰਹੀ, ਇਹ ਕਾਤਲਾਂ ਦੀ ਸਰਕਾਰ ਬਣ ਚੁੱਕੀ ਆ। ਤੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਤਲ ਆ ਜੋ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਲੁਧਿਆਣਾ ਪੱਛਮੀ ਤੋਂ ਕੈਮਰਾਮੈਨ ਗੁਰਵੀਰ ਦੇ ਨਾਲ ਅਜੇ ਰਖੜਾ।